ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜੀ ਗੋਲੀ ਚਲਾਉਣ ਦੀ ਕੋਸ਼ਿਸ਼ ਦੀ ਘਟਨਾ, ਉਹਦੀ ਵੀਡੀਓ ਹੁਣ ਸਾਰਿਆਂ ਨੇ ਵੇਖ ਲਈ ਹੋਈ ਹੈ ਜੀ। ਸੋਸ਼ਲ ਮੀਡੀਆ ਤੇ ਤੇ ਹੋਰ ਵੱਖੋ ਵੱਖਰੇ ਚੈਨਲਸ ਤੇ ਉਹ ਵੀਡੀਓ ਕਾਫੀ ਚੱਲ ਰਹੀ ਹੈ ਪਿਛਲੇ ਕਈ ਘੰਟਿਆਂ ਤੋਂ। ਪਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਇਹ ਹਮਲਾ ਕੀਤਾ ਜਾਣਾ, ਇਸ ਦੇ ਬਹੁਤ ਗੰਭੀਰ ਮਾਇਨੇ ਨੇ ਜੀ। ਹਮਲਾ ਕਿਉਂ, ਇਸ ਨੂੰ ਲੈ ਕੇ ਹੋਰ ਕਿਹੜੀ ਗੱਲਬਾਤ ਚੱਲ ਰਹੀ ਹੈ ਜੀ?
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਸੁਣਾਇਆ ਕਿ ਤੁਸੀਂ ਇਸ ਇਸ ਰੂਪ 'ਚ ਆਹ ਸੇਵਾ ਨਿਭਾਉਣੀ ਆ, ਉਸ ਸਮੇਂ ਤੋਂ ਇਹ ਗੱਲ ਬੜੇ ਜ਼ੋਰ ਸ਼ੋਰ ਨਾਲ ਸਿੱਖ ਜਗਤ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਜਾਂ ਪੰਜਾਬ ਤੇ ਪੰਜਾਬੀਅਤ ਨੂੰ ਮੁੱਦਿਆਂ ਨੂੰ ਧਿਆਨ 'ਚ ਰੱਖ ਕੇ ਕੰਮ ਕਰਨ ਵਾਲੀਆਂ ਧਿਰਾਂ ਦੇ ਵਿੱਚ ਚੱਲੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨਤਾ ਏ, ਜੋ ਰੁਤਬਾ ਏ, ਜੋ ਪਿਛਲੇ ਦਿਨਾਂ 'ਚ ਕਿਹਾ ਜਾਂਦਾ ਸੀ ਕਿ ਉਸ ਰੁਤਬੇ ਨੂੰ ਢਾਹ ਲੱਗ ਰਹੀ ਹੈ, ਢਾਹ ਲਾਉਣ ਦੀ ਕੋਸ਼ਿਸ਼ ਹੈ, ਉਹ ਮੁੜ ਬਹਾਲੀ ਵੱਲ ਹੈ, ਇਹ ਕਦਮ ਬਹਾਲੀ ਵੱਲ ਹੈ।
ਹੂੰ ਹੂੰ ਜੀ ਹੂੰ ਹੂੰ ਜੀ।
ਸੋ ਇਸ ਪ੍ਰਕਿਰਿਆ ਦੇ ਦਰਮਿਆਨ ਹੀ ਇਹ ਵੀ ਮੰਨਿਆ ਜਾ ਰਿਹਾ ਸੀਗਾ ਕਿ ਇੱਥੋਂ ਹੁਣ ਅਕਾਲੀ ਦਲ ਦੀ ਸੁਰਜੀਤੀ ਦਾ ਰਾਹ ਵੀ ਖੁੱਲਦਾ।
ਜੀ।
ਸੋ ਅਜੇ ਇਸ ਚਰਚਾ ਨੂੰ ਮਤਲਬ 2 ਦਿਨ ਹੀ ਲੰਘ ਰਹੇ ਸੀਗੇ ਕਿ ਅਚਾਨਕ ਇਹ ਘਟਨਾ ਵਾਪਰਦੀ ਹੈ।
ਜੀ।
ਸੋ ਇਸ ਘਟਨਾ ਨੂੰ ਤੁਸੀਂ 3-4 ਪੜਾਵਾਂ 'ਚ ਦੇਖ ਸਕਦੇ ਹੋ।
ਹੂੰ
ਪਹਿਲਾ ਪੜਾਅ, ਅਕਾਲੀ ਦਲ ਦੇ ਵਿੱਚ ਉਪ ਮੁੱਖ ਮੰਤਰੀ ਰਿਹਾ, ਅਕਾਲੀ ਦਲ ਦੀ ਸਰਕਾਰ ਦੇ ਵਿੱਚ ਗ੍ਰਹਿ ਮੰਤਰੀ ਰਿਹਾ, ਕੇਂਦਰ 'ਚ ਮੰਤਰੀ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਮੁਖੀ ਰਿਹਾ, ਸੁਖਬੀਰ ਬਾਦਲ ਤੇ ਜੀ ਇੱਕ ਹਮਲਾ, ਸਿਰਫ ਇੱਕ ਇਹ ਤਸਵੀਰ ਹੈ।
ਹੂੰ ਹੂੰ
ਦੂਸਰਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਹੈ ਨਾ, ਇੱਕ ਵਿਅਕਤੀ ਦੇ ਉੱਤੇ ਜੀ ਵੈਪਨ ਨਾਲ ਹਮਲਾ ਹੈ, ਜਿਹੜਾ ਸਿੱਧੇ ਰੂਪ ਦੇ ਵਿੱਚ, ਸਪਸ਼ਟ ਰੂਪ ਦੇ ਵਿੱਚ ਦਿਖਦਾ ਕਿ ਘੱਟੋ ਘੱਟ ਗੁਰੂ ਘਰ ਦੇ ਵਿੱਚ ਅਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਔਰ ਉਹ ਵੀ ਦਰਬਾਰ ਸਾਹਿਬ ਦੇ ਗਲਿਆਰੇ 'ਚ।
ਜੀ ਹੂੰ ਜੀ, ਹੂੰ
ਤੀਸਰਾ ਇਹਦਾ ਪਹਿਲੂ ਹੈ ਕਿ ਵਿਅਕਤੀ ਦਾ, ਹਮਲਾਵਰ ਵਿਅਕਤੀ ਦਾ ਸਿੱਧਾ ਗਿਲਾ ਸ਼ਿਕਵਾ ਬਾਦਲ ਪਰਿਵਾਰ ਨਾਲ, ਸਿੱਧੀ ਰੰਜਿਸ਼ ਹੈ ਬਾਦਲ ਪਰਿਵਾਰ ਨਾਲ, ਉਹ ਰੋਸਾ ਹੈ ਜੀ, ਉਹ ਰੋਸਾ ਕੱਢਣ ਆਇਆ।
ਹੂੰ ਹੂੰ
ਚੌਥਾ, ਕੁਝ ਧਿਰਾਂ ਇਹਦੇ ਵਿੱਚੋਂ ਰਾਜਨੀਤਿਕ ਪੱਖ ਫੜਨ ਦੀ ਕੋਸ਼ਿਸ਼ ਕਰ ਰਹੀਆਂ ਕਿ ਇਹਦੇ ਪਿੱਛੇ ਕੋਈ ਸਟੰਟ ਹੈ, ਕੋਈ ਨਟੰਕੀ ਹੈ, ਕੋਈ ਤੈਅ ਪਲਾਨ ਹੈ, ਇਹ ਸਾਰੀਆਂ ਪ੍ਰਕਿਰਿਆਵਾਂ।
ਹੂੰ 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 ਜੀ ਹੂੰ
ਹੁਣ ਜਦੋਂ ਪਹਿਲੇ ਪੜਾਅ 'ਚ ਤੁਸੀਂ ਜਾਂਦੇ ਹੋ ਤਾਂ ਸੁਖਬੀਰ ਸਿੰਘ ਬਾਦਲ ਨੂੰ ਸਾਡੇ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਵੱਲੋਂ ਤਨਖਾਹੀਆ ਕਰਾਰ ਦਿੱਤਾ।
ਹੂੰ ਹੂੰ
ਤਨਖਾਹੀਆ ਦੇ ਨਾਤੇ ਉਹਨਾਂ ਨੂੰ ਸੇਵਾ ਲੱਗੀ ਕਿ ਤੁਸੀਂ ਸੇਵਾਦਾਰ ਵਾਲਾ ਚੋਲਾ ਪਾ ਕੇ ਡਿਉਢੀ ਦੇ ਬਾਹਰ ਘੰਟਾ ਘਰ ਵਾਲੇ ਪਾਸੇ ਉੱਥੇ ਬੈਠਣਾ।
ਜੀ।
ਹੁਣ ਜਦੋਂ ਵਿਅਕਤੀ ਸੇਵਾਦਾਰ ਦੀ ਭੂਮਿਕਾ ਦੇ ਵਿੱਚ ਹੈ ਔਰ ਗੁਰੂ ਘਰ ਦੇ ਵਿੱਚ ਹੈ, ਦਰਬਾਰ ਸਾਹਿਬ ਦੀ ਹਾਜ਼ਰੀ 'ਚ ਹੈ, ਸੇਵਾ 'ਚ ਹੈ, ਤੇ ਉਸ ਸਮੇਂ ਉਹਦੇ ਤੇ ਅਟੈਕ, ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਇਹ ਪ੍ਰਕਿਰਿਆ ਇੱਥੇ ਨਹੀਂ ਹੋਣੀ ਚਾਹੀਦੀ।
ਜੀ
ਜੇ ਤੁਹਾਡੀ ਨਿੱਜੀ ਰੰਜਿਸ਼ ਵੀ ਹੈ ਤਾਂ ਵੀ ਉਹਦੇ ਲਈ ਇਹ ਸਥਾਨ ਤਾਂ ਬਿਲਕੁਲ ਵੀ ਸਹੀ ਨਹੀਂ ਹੈ। ਬੇਸ਼ੱਕ ਏਦਾਂ ਰੰਜਿਸ਼ ਕੱਢਣਾ ਵੀ ਤਕਨੀਕੀ ਤੌਰ ਤੇ, ਆਪਾਂ ਕਾਨੂੰਨੀ ਤੌਰ ਤੇ ਦੇਖੀਏ ਤਾਂ ਗਲਤ ਹੈ।
ਜੀ ਜੀ ਜੀ।
ਦੂਸਰਾ ਪਹਿਲੂ ਆਉਂਦਾ ਹੈ ਕਿ ਜਿਸ ਵਿਅਕਤੀ ਨੇ ਹਮਲਾ ਕੀਤਾ ਉਹਦੇ ਪਿੱਛੇ ਉਹਦੀ ਮਨਸ਼ਾ ਕੀ ਹੋ ਸਕਦੀ ਹੈ।
ਹੂੰ ਹੂੰ
ਨਾਰਾਇਣ ਸਿੰਘ ਚੌੜਾ, ਇਸ ਵਿਅਕਤੀ ਦੇ ਨਾਮ ਤੋਂ, ਇਸ ਵਿਅਕਤੀ ਦੀ ਕਾਰਗੁਜ਼ਾਰੀ ਤੋਂ, ਇਹਦੇ ਪਿਛੋਕੜ ਤੋਂ ਉਹ ਸਾਰੀਆਂ ਧਿਰਾਂ ਵਾਕਫ ਨੇ ਜਿਹੜੀਆਂ ਪੰਜਾਬ ਨੂੰ ਪੜਾਅ ਦਰ ਪੜਾਅ ਚੱਲ ਰਹੀਆਂ ਘਟਨਾਵਾਂ ਦੇ ਉੱਤੇ ਨਜ਼ਰ ਰੱਖਦੀਆਂ ਰਹਿੰਦੀਆਂ ਨੇ।
ਜੀ।
ਉਹ ਇਸ ਤੋਂ ਸਾਰੇ ਵਾਕਫ ਨੇ। ਇਹ ਵਿਅਕਤੀ ਮਤਲਬ ਜੇਲ੍ਹ ਬ੍ਰੇਕ ਕਾਂਡ ਨਾਲ ਵੀ ਇਹਦਾ ਨਾਮ ਜੁੜਦਾ ਹੈ, 21 ਦੇ ਕਰੀਬ ਮਾਮਲੇ ਚੱਲਦੇ ਨੇ, ਹੈ ਨਾ, ਵੱਖ-ਵੱਖ ਮਾਮਲਿਆਂ ਦੇ ਵਿੱਚ ਘਟਨਾਕ੍ਰਮਾਂ 'ਚ ਇਹਦਾ ਨਾਮ ਹੈ।
ਹੂੰ ਹੂੰ
ਦੂਸਰੇ ਪਾਸੇ 5 ਕਿਤਾਬਾਂ ਦਾ ਲੇਖਕ ਹੈ।
ਜੀ।
ਔਰ ਇਸੇ ਥਾਂ ਦੇ ਉੱਤੇ, ਇਸੇ ਡਿਊਟੀ ਦੇ ਬਾਹਰ ਦਰਬਾਰ ਸਾਹਿਬ ਦੀ ਤੇ ਜਦੋਂ ਇੱਕ ਪੁਲਿਸ ਅਧਿਕਾਰੀ ਤੇ ਗੋਲੀ ਵਰ੍ਹਾਈ ਜਾਂਦੀ ਹੈ, ਗੋਲੀ ਮਾਰੀ ਜਾਂਦੀ ਹੈ, ਉਸ ਘਟਨਾ ਦੀ ਇਬਾਰਤ ਵੀ ਆਪਣੀ ਨਵੀਂ ਕਿਤਾਬ 'ਚ ਦਰਜ ਕਰਦਾ,
ਹੂੰ ਹੂੰ
ਉਸੇ ਥਾਂ ਤੇ ਆ ਕੇ ਉਸ ਘਟਨਾ ਨੂੰ ਅੰਜਾਮ ਦਿੰਦਾ। ਸੋ ਇਸ ਲਈ ਲਿਖਣ ਪੜ੍ਹਨ ਵਾਲੇ ਪੱਖ ਤੋਂ ਵੀ ਵਾਚਣ ਵਾਲੀ ਗੱਲ ਹੈ।
ਜੀ।
ਪਰ ਕੁਝ ਧਿਰਾਂ ਇਸ ਨੂੰ ਇਸ ਤੋਂ ਗਾਂਹ ਵਾਲੇ ਪੱਖ ਤੋਂ ਦੇਖ ਰਹੀਆਂ।
ਹੂੰ
ਜਿੱਥੇ ਆਪਾਂ ਗੱਲ ਕਰਦੇ ਕਿ ਇੱਕ ਪਾਸੇ ਗੱਲ ਤੁਰ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਬਹਾਲੀ ਹੋ ਰਹੀ ਹੈ, ਹੈ ਨਾ, ਉਸ ਦਾ ਉਹ ਰੁਤਬਾ, ਉਹ ਸਨਮਾਨ, ਉਹ ਬਹਾਲ ਹੋ ਰਿਹਾ।
ਜੀ,
ਦੂਸਰੇ ਪਾਸੇ ਮੰਨਿਆ ਇਹ ਜਾ ਰਿਹਾ ਕਿ ਇੱਕ ਧਿਰ ਉਹ ਜਿਹੜੀ ਕਹਿ ਰਹੀ ਹੈ ਕਿ ਸਾਡੀ ਪੁੱਛ ਪ੍ਰਤੀਤ ਖਤਮ ਹੋ ਰਹੀ ਹੈ, ਜਾਂ ਸਾਡੀ ਨੁਮਾਇੰਦਗੀ ਨੂੰ ਮਨਜ਼ੂਰ ਨਹੀਂ ਕੀਤਾ ਜਾ ਰਿਹਾ, ਜਾਂ ਸਾਡੀ ਗੱਲ ਹੀ ਨਹੀਂ ਕੀਤੀ ਜਾ ਰਹੀ, ਹੈ ਨਾ।
ਹੂੰ
ਜਿਹੜੇ ਮੁਤਵਾਜੀ ਜਥੇਦਾਰ ਵੀ ਥਾਪਦੇ ਨੇ, ਜਿਹੜੇ ਕਹਿੰਦੇ ਅਸੀਂ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਕੇ ਵੀ ਲਿਆਏ ਆ, ਕਿ ਜੇ ਫਿਰ ਅਕਾਲੀ ਦਲ ਦੀ ਗੱਲ ਤੁਰਦੀ ਆ ਤਾਂ ਸ਼ਾਇਦ ਸਾਡੀ ਗੱਲ ਨਾ ਹੋਵੇ, ਕੀ ਉਸ ਸੋਚ ਦੇ ਵਿੱਚੋਂ ਇਹ ਘਟਨਾ ਨਿਕਲੀ ਹੈ? ਕੁਝ ਧਿਰਾਂ ਇਸ ਨੂੰ ਇਸ ਪੱਖ ਤੋਂ ਵੀ ਦੇਖਦੀਆਂ ਨੇ, ਕੁਝ ਧਿਰਾਂ ਇਸ ਨੂੰ ਨਟੰਕੀ ਵਾਲੇ ਪੱਖ ਤੋਂ ਦੇਖ ਰਹੀਆਂ ਨੇ, ਕਿਉਂਕਿ ਇੱਕ ਹਮਲਾ ਕਰਨ ਵਾਲਾ ਵਿਅਕਤੀ ਹੈ, ਇੱਕ ਹਮਲੇ ਦਾ ਸ਼ਿਕਾਰ ਵਿਅਕਤੀ ਹੈ।
ਹੂੰ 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 ਜੀ, ਜੀ।
ਹਮਲੇ ਦਾ ਸ਼ਿਕਾਰ ਵਿਅਕਤੀ ਰਾਜਨੀਤਿਕ ਤੌਰ ਤੇ ਵੀ ਰੁਤਬਾ ਰੱਖਦਾ, ਪਰ ਇਸ ਮੌਕੇ ਉਹ ਗੁਰੂ ਘਰ ਦੇ ਵਿੱਚ ਸੇਵਾਦਾਰ ਦੀ ਭੂਮਿਕਾ 'ਚ ਹੈ। ਹਮਲਾ ਕਰਨ ਵਾਲਾ ਵਿਅਕਤੀ ਇੱਕ ਸੋਚ ਨਾਲ ਵੀ ਜੁੜਿਆ ਪਿਛੋਕੜ ਤੋਂ, ਇੱਕ ਵਿਚਾਰ ਨਾਲ ਵੀ ਜੁੜਿਆ, ਉਹ ਗਰਮ ਖਿਆਲੀ ਧਿਰ ਨਾਲ ਕਿਹਾ ਜਾਂਦਾ ਹੈ, ਹੈ ਨਾ। ਦੂਸਰੇ ਪਾਸੇ ਹੈ ਉਹਦਾ ਪੁਲਿਸ ਰਿਕਾਰਡ ਵੀ ਕਾਫੀ ਵੱਡਾ ਹੈ, ਹੈ ਨਾ, ਉਹਦਾ ਇਸ ਕਿਰਿਆ ਦੇ ਵਿੱਚ ਵੀ ਹੈ।
ਹੂੰ
ਸੋ ਉਸ ਪ੍ਰਕਿਰਿਆ 'ਚ ਕੀ ਉਸ ਦੇ ਮਾਈਂਡ ਨੂੰ ਯੂਜ਼ ਕੀਤਾ ਗਿਆ?
ਹੂੰ
ਕਿਉਂਕਿ ਜੇ ਤੁਸੀਂ ਕਿਸੇ ਤੋਂ ਘਟਨਾ ਦਾ ਅੰਜਾਮ ਕਰਾਉਣਾ ਹੈ ਤਾਂ ਫਿਰ 70 ਸਾਲ ਵਾਲਾ ਬੰਦਾ ਹੀ ਕਿਉਂ ਚੁਣੋਗੇ ਤੁਸੀਂ?
ਜੀ, ਹੂੰ
ਸਵਾਲ ਇਹ ਹੈ, ਉਹਦੀ ਉਮਰ 70 ਸਾਲ ਹੈ, ਉਹ ਓਨਾ ਪਰਪੱਕ ਹੋ ਕੇ ਇਸ ਮੌਕੇ ਅਜਿਹੀ ਘਟਨਾ ਨੂੰ ਅੰਜਾਮ ਦੇ ਸਕਦਾ। ਇਹਦਾ ਮਤਲਬ ਕੀ ਇਹ ਸਿਰਫ ਸਟੰਟਬਾਜ਼ੀ ਸੀ?
ਹੂੰ ਹੂੰ
ਪੁਲਿਸ ਦਾ ਰਿਕਾਰਡ ਕਹਿੰਦਾ ਹੈ ਜਾਂ ਪੁਲਿਸ ਦੀ ਹਾਲ ਹੀ ਦੀ ਕਾਰਵਾਈ ਕਹਿੰਦੀ ਹੈ ਕਿ ਪਿਛਲੇ 2 ਦਿਨਾਂ ਤੋਂ ਦਰਬਾਰ ਸਾਹਿਬ ਆ ਰਿਹਾ ਸੀ ਜੀ, ਸਾਡੀ ਇਹਦੇ ਪਰ ਨਜ਼ਰ ਸੀ।
ਹੂੰ
ਹੁਣ ਇਸ ਘਟਨਾ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਸਾਡੇ ਪੁਲਿਸ ਅਧਿਕਾਰੀਆਂ ਦੀ ਤਾਰੀਫ ਕਰ ਰਹੇ, ਕਿਉਂਕਿ ਜਦੋਂ ਵੀ ਗੁਰੂ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਪੁਲਿਸ ਦੀ ਤਾਇਨਾਤੀ ਹੋਵੇ ਨਾ, ਤਾਂ ਉਹ ਨੁਮਾਇੰਦੇ ਚੁਣੇ ਜਾਂਦੇ ਜਿਹੜੇ ਵੇਖਣ ਦੇ ਵਿੱਚ, ਦੇਖਣ ਦੇ ਵਿੱਚ ਜਾਂ ਉਸ ਬਾਣੇ 'ਚ ਜਾਂ ਉਸ ਸਰੂਪ ਦੇ ਵਿੱਚ ਪੂਰੇ ਹੋਣ, ਸਿੱਖੀ ਸਰੂਪ ਵਾਲੇ ਹੋਣ। ਸੋ ਦੇਖਣ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਉਹ ਮੁਲਾਜ਼ਮ ਹੋਣ ਐਸਜੀਪੀਸੀ ਦੇ, ਸੋ ਪਰ ਉਹ ਪੁਲਿਸ ਦੇ ਅਧਿਕਾਰੀ ਸੀਗੇ ਜਿਨ੍ਹਾਂ ਨੇ ਤੁਰੰਤ ਬਾਂਹ ਫੜੀ, ਇੱਕ ਨੇ ਸੁਖਬੀਰ ਨੂੰ ਘੇਰਾ ਪਾਇਆ, ਦੋਨੋਂ।
ਜੀ ਜੀ ਜੀ।
ਸੋ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਤਾਰੀਫ ਕਰ ਰਹੇ ਨੇ ਕਿ ਉਹਨਾਂ ਨੇ ਕਮਾਲ ਦਾ ਕੰਮ ਕੀਤਾ, ਤੁਰੰਤ ਕਾਰਵਾਈ ਕਰਕੇ ਰੋਕ ਲਈ।
ਹੂੰ ਹੂੰ
ਜਿੱਥੇ ਇਹ ਉਹਨਾਂ ਮੁਲਾਜ਼ਮਾਂ ਦੀ ਤਾਰੀਫ ਦਾ ਪਹਿਲੂ ਹੈ, ਉੱਥੇ ਪੁਲਿਸ ਤੰਤਰ ਤੇ ਸਿਸਟਮ ਦੀ ਫੇਲੀਅਰ ਦਾ ਵੀ ਤਾਂ ਪਹਿਲੂ ਹੈ।
ਜੀ।
ਇਸ ਘਟਨਾ ਤੱਕ ਆਏ ਕਿਉਂ ਜੇ ਤੁਹਾਨੂੰ ਪਤਾ ਸੀ 2 ਦਿਨ ਦਾ ਉਹ ਇੱਥੇ ਹੈ? ਜੇ ਤੁਹਾਨੂੰ ਇਹ ਪਤਾ 2 ਦਿਨ ਦਾ ਇੱਥੇ ਹੈ, ਫਿਰ ਤੁਹਾਨੂੰ ਇਹ ਕਿਉਂ ਨਹੀਂ ਪਤਾ ਕਿ ਉਹਦੇ ਕੋਲ ਹਥਿਆਰ ਵੀ ਹੈ?
ਹੂੰ।
ਫੇਲੀਅਰ ਵੀ ਹੈ। ਸੋ ਇਸੇ ਲਈ ਕਿ ਹਮਲਾ ਕਰਨ ਵਾਲੀ ਧਿਰ ਔਰ ਪੀੜਤ ਧਿਰ ਦੇ ਵਿਚਾਲੇ ਕੋਈ ਹੋਰ ਵੀ ਨਾਟਕ ਖੇਡ ਰਿਹਾ, ਇਹ ਵੀ ਸਵਾਲ ਇਹਦੇ ਨਾਲ ਵੱਡਾ ਹੋ ਰਿਹਾ।
ਹੂੰ।
ਸੋ ਅੱਜ ਦੀ ਇਸ ਘਟਨਾ ਨੇ ਨਵੇਂ ਸਵਾਲਾਂ ਨੂੰ ਜਨਮ ਦਿੱਤਾ ਤੇ ਅਜੇ ਕਿਸੇ ਸਵਾਲ ਦਾ ਜਵਾਬ ਨਹੀਂ ਮਿਲਿਆ। ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਸ ਘਟਨਾ ਨਾਲ ਰਾਜਨੀਤਿਕ ਤੌਰ ਤੇ ਕਿਹਨੂੰ ਫਾਇਦਾ ਹੁੰਦਾ, ਸਮਾਜਿਕ ਤੌਰ ਤੇ ਕਿਹਨੂੰ ਫਾਇਦਾ ਹੋ ਰਿਹਾ ਹੈ।
ਜੀ।
ਜੇ ਮਤਲਬ ਕਿ ਇਸ ਘਟਨਾ ਦਾ ਅੰਜਾਮ ਇਹੀ ਹੈ ਕਿ ਹਾਂ ਜੀ ਸੁਖਬੀਰ ਨੂੰ ਬਣਦੀ ਸਜ਼ਾ ਨਹੀਂ ਮਿਲੀ ਸੀ, ਉਹ ਦੇਣ ਦੀ ਕੋਸ਼ਿਸ਼ ਹੈ, ਇਹਦਾ ਮਤਲਬ ਅਸੀਂ ਅਕਾਲ ਤਖਤ ਸਾਹਿਬ ਦੀ ਫੈਸਲੇ ਨੂੰ ਪ੍ਰਵਾਨ ਨਹੀਂ ਕਰ ਰਹੇ, ਫਿਰ ਇਹ ਉਸ ਪੱਖ ਤੋਂ ਵੀ ਜਾਏਗਾ।
ਹੂੰ।
ਅੱਜ ਦੀ ਤਰੀਕ 'ਚ ਜੇ ਇਸ ਨੂੰ ਕੋਈ ਨਾਟਕ ਦੇ ਪੱਖੋਂ ਦੇਖਣਾ ਤਾਂ ਸਟੇਟ ਨੂੰ ਕਿਹੜੀ ਗੱਲ ਦਾ ਫਾਇਦਾ, ਸੱਤਾ ਨੂੰ, ਸੱਤਾਧਾਰੀ ਧਿਰ ਨੂੰ ਕਿਸ ਗੱਲ ਦਾ ਫਾਇਦਾ?
ਹੂੰ।
ਕੀ ਇਸ ਗੱਲ ਦਾ ਕਿ ਜਿੰਨੀ ਸੁਖਬੀਰ ਬਾਦਲ ਦੀ, ਅਕਾਲੀ ਦਲ ਦੀ ਇਹਨਾਂ ਘਟਨਾਵਾਂ ਦੀ ਚਰਚਾ ਰਹੂਗੀ, ਸਾਡੀਆਂ ਨਲਾਇਕੀਆਂ, ਸਾਡੀ ਫੇਲੀਅਰ ਲੁਕੀ ਰਹੂਗੀ। ਪਿਛਲੇ 2.5 ਮਹੀਨਿਆਂ ਤੋਂ ਤਾਂ ਘੱਟੋ ਘੱਟ ਜਦੋਂ ਤੋਂ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਆਈ ਹੈ, ਨਾ ਸੱਤਾਧਾਰੀ ਧਿਰ ਦੀ ਚਰਚਾ, ਨਾ ਵਿਰੋਧੀ ਧਿਰ ਦੀ ਚਰਚਾ, ਹੈ ਨਾ, ਜਿਹੜੀ 3 ਚ ਨਾ 13 ਚ ਨਾ ਸੱਤਾ ਚ ਨਾ, ਹੈ ਨਾ, ਉਹ ਅਕਾਲੀ ਦਲ ਦੀ ਖੂਬ ਚਰਚਾ ਹੋ ਰਹੀ ਹੈ।
ਹੂੰ।
ਸੋ ਇਹ ਚਰਚਾ ਕੀ ਨਲਾਇਕੀਆਂ ਛੁਪਾ ਲੈਂਦੀ ਹੈ ਸੱਤਾ ਦੀ, ਸਰਕਾਰਾਂ ਦੀ, ਕਿ ਉਹਨਾਂ ਦੀ ਗਲਤੀਆਂ ਛੁਪਾ ਲੈਂਦੀ ਹੈ, ਇਸ ਲਈ ਚਰਚਾ ਚੱਲਣ ਦਿਓ। ਸੋ ਇਸ ਲਈ ਇਹਦੇ ਵਿੱਚੋਂ ਬਹੁਤ ਸਵਾਲਾਂ ਦੇ ਜਵਾਬ ਅਜੇ ਆਉਣੇ ਆ। ਮੈਨੂੰ ਲੱਗਦਾ ਆਉਂਦੇ ਸਮੇਂ 'ਚ ਤਸਵੀਰ ਕਾਫੀ ਹੱਦ ਤੱਕ ਕਲੀਅਰ ਹੋਊਗੀ। ਫਿਲਹਾਲ ਮੁੱਖ ਤੌਰ ਦੇ ਉੱਤੇ ਜੋ ਪਿਛਲੇ 2 ਦਿਨਾਂ ਦਾ ਇੱਕ ਉਭਾਰ ਆ ਰਿਹਾ ਸੀਗਾ ਸਿੱਖ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਜਾਂ ਸਾਡੇ ਸਥਾਨ ਦੇ ਰੁਤਬੇ ਦੀ ਬਹਾਲੀ ਦੇ ਹਵਾਲੇ ਨਾਲ, ਉਸ ਦੇ ਵਿੱਚ ਇੱਕਦਮ ਮੋੜ ਕੱਟਿਆ।
ਜੀ।
ਇਹ ਮੋੜ ਕਿੱਥੇ ਜਾ ਕੇ ਸਿੱਧਾ ਹੋਊਗਾ ਆਉਂਦੇ ਦਿਨਾਂ 'ਚ ਦੇਖਣਾ ਪਏਗਾ।
ਜੀ। ਤੇ ਦੀਪਕ ਜੀ ਦੱਸਿਓ, ਇੱਕ ਸਾਬਕਾ ਜਥੇਦਾਰ ਤੋਂ ਸਹੂਲਤਾਂ ਵਾਪਸ ਲਈਆਂ ਗਈਆਂ ਨੇ, ਇੱਕ ਜਥੇਦਾਰ ਦਾ ਤਬਾਦਲਾ ਕੀਤਾ ਗਿਆ, ਕੀ ਵੇਰਵਾ ਜੀ?
ਦੇਖੋ, ਜਿਸ ਦਿਨ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਸੀ, ਉਸੇ ਦਿਨ ਇਹ ਵੀ ਹਵਾਲਾ ਆਇਆ ਸੀ ਕਿ ਜਿਹੜੇ ਸਾਬਕਾ ਜਥੇਦਾਰਾਂ ਨੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਸੁਖਬੀਰ ਬਾਦਲ ਨੇ ਘਰੇ ਬੁਲਾ ਕੇ ਫਰਮਾਨ ਚਾੜ੍ਹੇ ਸੀ, ਹੈ ਨਾ, ਕਿ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਆਏ ਨੇ ਉਹਨਾਂ ਤੋਂ ਅਸੀਂ ਤਸੱਲੀ ਨਹੀਂ ਹੈ ਸਾਡੀ।
ਹੂੰ ਹੂੰ। ਹੂੰ ਹੂੰ।
ਸੋ ਇਸ ਲਈ ਉਹ ਜਥੇਦਾਰਾਂ ਨੂੰ ਵੀ ਇੱਕ ਤਰ੍ਹਾਂ ਨਾਲ ਤਲਬ ਕਰਨ ਦਾ ਫੈਸਲਾ ਹੋਇਆ।
ਜੀ।
ਜੇਕਰ ਆਪਾਂ ਮੁੱਖ ਤੌਰ ਤੇ ਗੱਲ ਕਰੀਏ ਤਾਂ ਜਥੇਦਾਰ ਗਿਆਨੀ ਗੁਰਬਚਨ ਸਿੰਘ, ਜਥੇਦਾਰ ਗਿਆਨੀ ਗੁਰਮੁਖ ਸਿੰਘ, ਫਿਰ ਜਥੇਦਾਰ ਗਿਆਨੀ ਇਕਬਾਲ ਸਿੰਘ, ਹੈ ਨਾ। ਪਰ ਇਹਦੇ ਨਾਲ ਨਾਲ ਜਥੇਦਾਰ ਮੱਲ ਸਿੰਘ ਹੋਰੀ ਹੁਣ ਇਸ ਦੁਨੀਆ 'ਚ ਨਹੀਂ ਰਹੇ, ਸੋ ਉਹਨਾਂ ਦੀ ਪਤਨੀ ਨੇ ਮਾਫੀਨਾਮਾ ਭੇਜਿਆ।
ਹੂੰ ਹੂੰ।
ਜਥੇਦਾਰ ਇਕਬਾਲ ਸਿੰਘ ਹੋਰੀ ਤਖਤ ਸ੍ਰੀ ਪਟਨਾ ਸਾਹਿਬ ਦੀ ਸੇਵਾ ਤੋਂ ਹੁਣ ਮੁਕਤ ਨੇ। ਪਰ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰੀ ਬਕਾਇਦਾ ਤੌਰ ਤੇ ਮਤਲਬ ਕਿ ਕੋਆਰਡੀਨੇਟਰ ਲਾਏ ਹੋਏ ਨੇ ਸ਼੍ਰੋਮਣੀ ਕਮੇਟੀ ਨੇ, ਧਰਮ ਪ੍ਰਚਾਰ ਕਮੇਟੀ ਦੇ। ਸੋ ਕੋਆਰਡੀਨੇਟਰ ਦੀ ਸੇਵਾ ਸੀ ਉਹਨਾਂ ਕੋਲ, ਤੇ ਉਹਦੇ ਨਾਲ ਨਾਲ ਉਹਨਾਂ ਕੋਲ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਜਿਹੜਾ ਐਸਜੀਪੀਸੀ ਦਾ ਰਿਹਾਇਸ਼ੀ ਖੇਤਰ ਹੈ, ਉੱਥੇ ਰਹਿਣ ਦੀ ਸਹੂਲਤ ਮਿਲੀ ਹੋਈ ਸੀ, ਨਾਲ ਸੇਵਾਦਾਰ ਮਿਲੇ ਸੀ, ਨਾਲ ਗੱਡੀ ਗੁੱਡੀ ਸਾਰਾ ਕੁਝ ਮਿਲਿਆ ਸੀ।
ਜੀ। ਹੂੰ ਹੂੰ।
ਸੋ ਜਦੋਂ ਜਥੇਦਾਰ ਸਾਹਿਬ ਨੇ ਕਿਹਾ ਕਿ ਸਾਰੀਆਂ ਸੇਵਾਵਾਂ ਵਾਪਸ ਲਈਆਂ ਜਾਣ ਤੇ ਨਾਲ ਦੀ ਨਾਲ ਇਹਨਾਂ ਜਿਹੜੀ ਜੇ ਕੋਈ ਸੇਵਾ ਨਿਭਾ ਰਹੇ ਨੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਵੇ ਤੇ ਇਹਨਾਂ ਨੂੰ ਕਿਸੇ ਵੀ ਧਾਰਮਿਕ ਸਮਾਗਮ 'ਚ, ਰਾਜਨੀਤਿਕ ਸਮਾਜਿਕ ਸਮਾਗਮ 'ਚ ਬੋਲਣ ਦੀ ਆਗਿਆ ਨਹੀਂ।
ਹੂੰ
ਸੋ ਉਹਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਹੁਣ ਪਹਿਲ ਕਦਮੀ ਕਰਦਿਆਂ ਇਹਨਾਂ ਤੋਂ ਕਾਰਾਂ ਵੀ ਵਾਪਸ ਲੈ ਲਈਆਂ, ਸੇਵਾਦਾਰ ਵੀ ਵਾਪਸ ਲੈ ਲਏ, ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸਹੂਲਤਾਂ ਵੀ ਵਾਪਸ ਲੈ ਲਈਆਂ ਹੈ, ਤੇ ਇਹਨਾਂ ਨੂੰ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਆਰਡੀਨੇਟਰ ਦੀ ਸੇਵਾ ਸੌਂਪੀ ਗਈ ਸੀ ਉਹ ਸੇਵਾ ਤੋਂ ਵੀ ਛੁੱਟੀ ਕਰ ਦਿੱਤੀ ਗਈ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ।
ਜੀ।
ਦੂਸਰੇ ਪਾਸੇ ਗਿਆਨੀ ਗੁਰਮੁਖ ਸਿੰਘ ਹੋਰੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਸੀ, ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਸ਼ਿਫਟ ਕਰ ਦਿੱਤਾ ਗਿਆ, ਕਿਉਂਕਿ ਗਿਆਨੀ ਗੁਰਮੁਖ ਸਿੰਘ ਨੇ ਉਸ ਸਮੇਂ ਸਾਰੀ ਘਟਨਾ ਨੂੰ ਮੀਡੀਆ ਸਾਹਮਣੇ ਲਿਆਤਾ ਸੀ, ਪਰ ਫਿਰ ਪਤਾ ਨਹੀਂ ਬਾਦਲਾਂ ਦਾ ਦਬਾਅ ਸੀ ਜਾਂ ਕੀ ਸੀ ਕਿ ਉਹਨਾਂ ਨੇ ਇਹ ਬੋਲ ਵਾਪਸ ਲੈਣ ਦੀ ਵੀ ਕੋਸ਼ਿਸ਼ ਕੀਤੀ।
ਹੂੰ ਜੀ।
ਸੋ ਇਸ ਲਈ ਅਜੇ ਉਹ ਸਪਸ਼ਟੀਕਰਨ ਕਿਸ ਰੂਪ ਚ ਗਏ ਨੇ, ਕੀ ਗਿਆਨੀ ਗੁਰਮੁਖ ਸਿੰਘ ਦਾ, ਗਿਆਨੀ ਇਕਬਾਲ ਸਿੰਘ ਦਾ ਔਰ ਗਿਆਨੀ ਗੁਰਬਚਨ ਸਿੰਘ ਦਾ ਆਪਸ ਵਿੱਚ ਮਿਲਦਾ ਵੀ ਹੈ ਸਪਸ਼ਟੀਕਰਨ ਕਿ ਨਹੀਂ ਬਿਆਨੀਆਂ, ਇਹ ਵੀ ਸਪਸ਼ਟ ਹੋਣਾ ਬਾਕੀ ਹੈ।
ਹੂੰ ਜੀ।
ਸੋ ਇਸ ਲਈ ਗਿਆਨੀ ਗੁਰਮੁਖ ਸਿੰਘ ਹੋਰਾਂ ਦਾ ਵੀ ਤਬਾਦਲਾ ਹੁਣ ਸ਼੍ਰੀ ਮੁਕਤਸਰ ਸਾਹਿਬ ਕਰ ਦਿੱਤਾ ਗਿਆ ਤੇ ਇਸ ਤਰ੍ਹਾਂ ਇਹਨਾਂ ਤਿੰਨੇ ਜਥੇਦਾਰਾਂ ਦੇ ਹਵਾਲੇ ਨਾਲ ਸੇਵਾਵਾਂ ਵਾਪਸ ਲੈ ਲਈਆਂ ਗਈਆਂ, ਤਬਾਦਲੇ ਵੀ ਹੋ ਗਏ ਨੇ।
ਹੂੰ ਹੂੰ
ਸੋ ਹੁਣ ਦੇਖਣਾ ਹੋਵੇਗਾ ਕਿਸ ਦਿਨ ਇਹ ਤਲਬ ਹੋ ਕੇ ਆਪਣਾ ਪੱਖ ਕੀ ਰੱਖਦੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਸੀਲ ਤੋਂ ਇਹਨਾਂ ਬਾਰੇ ਕੀ ਫੈਸਲਾ ਹੁੰਦਾ।
ਅੱਛਾ ਦੀਪਕ ਜੀ, ਦੱਸਿਓ, ਪੰਜਾਬ ਦੇ ਵਿੱਚ ਮੁੱਖ ਮੰਤਰੀ ਵਾਸਤੇ ਗੱਡੀਆਂ ਖਰੀਦੀਆਂ ਜਾਣੀਆਂ 14 ਲੈਂਡ ਕਰੂਜ਼ਰਸ 40 ਕਰੋੜ ਦੀ ਲਾਗਤ ਨਾਲ।
ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਹੈ, ਉਹ ਆਮ ਆਦਮੀ ਦੀ ਸਰਕਾਰ ਹੈ ਜਿਹੜੀ ਪਿੰਡਾਂ ਚੋਂ ਚੱਲੂਗੀ, ਹੈ ਨਾ।
ਹੂੰ
ਉਹਦਾ ਮੁਖੀ ਉਹ ਹੈ ਜਿਹੜਾ ਮਾਸਟਰ ਮਹਿੰਦਰ ਦਾ ਮੁੰਡਾ ਤੇ ਕਹਿੰਦਾ ਕਿ ਮੈਂ ਤਾਂ ਮੋਟਰ ਵਾਲੇ ਕੋਠੇ ਦੇ ਉੱਪਰ ਮੱਛਰਦਾਨੀ ਲਾ ਕੇ ਸੌਣ ਵਾਲਾ ਬੰਦਾ, ਆਪਾਂ ਨੂੰ ਕੀ ਲੈਣਾ ਜੀ VIP ਪਣੇ ਦਾ, ਆਪਾਂ ਕੀ ਲੈਣਾ, ਆਪਾਂ ਤਾਂ ਸਧਾਰਨ ਬੰਦੇ ਆ, ਕੱਖ ਵੀ ਵੱਢ ਲੈਂਦੇ ਆ, ਐ ਮੋਟਰ ਤੇ ਪਟਾ ਵੀ ਚੜਾ ਲੈਂਦੇ ਆ। ਉਹ ਵਿਅਕਤੀ ਨੂੰ ਪੰਜ ਪੰਜ ਕੋਠੀਆਂ ਅਲਾਟ ਨੇ ਜਨਾਬ,
ਹੂੰ
ਸੌਂਦਾ ਤਾਂ ਇੱਕੋ ਮੰਜੇ ਤੇ ਹੋਣਾ ਨਾ, ਪਰ ਪੰਜ ਕੋਠੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ।
ਜੀ।
ਇਹ ਵਿਧਾਨ ਸਭਾ 'ਚ ਚਰਚਾ ਕਿ ਪੰਜ ਕੋਠੀਆਂ, ਉਹ ਆਪਣੇ ਆਪ ਸਵਾਲ ਹੈ ਕਿ ਉਹ ਤੁਸੀਂ ਕਿਹਨੂੰ ਦੇ ਰਹੇ ਹੋ ਪੰਜਾਬ ਦੇ ਖਰਚੇ ਤੋਂ? ਦਿੱਲੀ ਵਾਲੇ ਆਨੰਦ ਮਾਣ ਰਹੇ ਨੇ ਤੁਹਾਡੀਆਂ ਸਹੂਲਤਾਂ ਦਾ।
ਹੂੰ
ਹੁਣ ਪਹਿਲਾਂ ਮੁੱਖ ਮੰਤਰੀ ਸਾਹਿਬ ਦੇ ਹੈਲੀਕਾਪਟਰ ਦੀ ਚਰਚਾ ਖੂਬ ਹੁੰਦੀ ਰਹੀ ਕਿ ਦਿੱਲੀ ਵਾਲੇ ਵਰਤ ਰਹੇ ਨੇ, ਆਹ ਵਰਤ ਰਹੇ, ਪਰ ਸਧਾਰਨ ਤੌਰ ਤੇ ਉੱਤੇ ਪਹਿਲਾਂ ਹੀ ਸਵਾਲ ਖੜਾ ਹੋ ਗਿਆ ਸੀਗਾ ਕਿ ਵੀ ਕਾਫਲਾ ਐਡਾ ਲੰਬਾ ਹੋ ਗਿਆ ਮੁੱਖ ਮੰਤਰੀ ਸਾਹਿਬ ਦਾ ਕਿ ਭਾਈ ਹੁਣ ਤਾਂ ਮੁਰਗੀ ਖਾਨੇ 'ਚ ਵੀ ਨਹੀਂ ਸਵਾਉਣਾ, ਕਿਉਂਕਿ ਖੁਦ ਕਹਿੰਦੇ ਹੁੰਦੇ ਸੀ ਭਗਵੰਤ ਮਾਨ ਹੋਰੀ ਕਿ ਵੀ ਜਿਹਨੂੰ ਇੰਨੀਆਂ ਸੁਰੱਖਿਆ ਛਤਰੀਆਂ ਚਾਹੀਦੀਆਂ ਨੇ ਉਹ ਫਿਰ ਮੁਰਗੀ ਖਾਨਾ ਖੋਲ੍ਹ ਲਓ।
ਜੀ। ਹੂੰ ਹੂੰ
ਤੇ ਪਰ ਅੱਜ ਦੀ ਤਰੀਕ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਾਲ 40-42 ਗੱਡੀਆਂ ਦਾ ਕਾਫਲਾ ਚੱਲਦਾ।
ਜੀ।
ਵਿਜੇ ਜੀ, ਕੈਪਟਨ ਅਮਰਿੰਦਰ ਔਰ ਬਾਦਲ ਦੇ ਟਾਈਮ 25 ਤੋਂ 30 ਗੱਡੀਆਂ ਦਾ ਕਾਫਲਾ ਸੀ, ਚਰਨਜੀਤ ਚੰਨੀ ਦੇ ਸਮੇਂ ਤੱਕ ਆਉਂਦੇ 32 ਗੱਡੀਆਂ ਦਾ ਕਾਫਲਾ ਹੋਇਆ ਤੇ ਹੁਣ 40-42 ਗੱਡੀਆਂ ਦਾ ਕਾਫਲਾ।
ਹੂੰ
ਹੁਣ ਇਹਦੇ ਵਿੱਚੋਂ ਸਿੱਧੀਆਂ 14 ਨਵੀਆਂ ਗੱਡੀਆਂ ਪਾਉਣੀਆਂ ਕਹਿੰਦੇ।
ਹੂੰ
ਬੇਸ਼ੱਕ ਹਵਾਲਾ ਇਹ ਦਿੱਤਾ ਜਾ ਰਿਹਾ ਕਿ ਉਹ ਗੱਡੀਆਂ ਤੈਅ ਮਿਆਦ ਤੋਂ ਵੱਧ ਕਿਲੋਮੀਟਰ ਚੱਲ ਲਈਆਂ। ਹਵਾਲਾ ਇਹ ਦਿੱਤਾ ਜਾ ਰਿਹਾ ਕਿ ਜੀ 8 ਸਾਲ ਇਹਨਾਂ ਗੱਡੀਆਂ ਦੀ ਮਿਆਦ ਸੀ, ਇਹ 9ਵੇਂ ਸਾਲ ਚ ਐਂਟਰ ਹੋ ਗਈਆਂ, ਇਸ ਲਈ ਜੀ ਗ੍ਰਹਿ ਵਿਭਾਗ ਕੋਲ ਫਾਈਲ ਤਿਆਰ ਪਈ ਆ, ਮੋਹਰ ਲੱਗਦਿਆਂ ਹੀ ਕਹਿੰਦੇ 14 ਲੈਂਡ ਕਰੂਜ਼ਰ ਗੱਡੀਆਂ ਖਰੀਦ ਲੈਣੀਆਂ ਤੇ ਇਹਦੇ ਪਰ 40 ਕਰੋੜ ਖਰਚਾ ਆਉਣਾ।
ਹੂੰ ਹੂੰ
ਪੰਜਾਬ ਦੇ ਵਿੱਚ ਸੜਕਾਂ ਤੇ ਪੈਚ ਲਾਉਣ ਲਈ ਤਾਂ ਤੁਸੀਂ ਕਰਜ਼ਾ ਲੈ ਰਹੇ ਹੋ, ਪੰਜਾਬ ਦੇ ਕਿਸਾਨਾਂ ਦੀ ਫਸਲ ਤਾਂ ਮੰਡੀਆਂ 'ਚ ਰੁਲ ਰਹੀ ਹੈ, ਰੁਜ਼ਗਾਰ ਦੇ ਲਈ ਤੁਹਾਡੇ ਕੋਲ ਨਿਯੁਕਤੀ ਪੱਤਰ ਵੰਡ ਕੇ ਸਟੇਸ਼ਨ ਤਾਂ ਵੰਡ ਨਹੀਂ ਹੋ ਰਹੇ ਕਿ ਤਨਖਾਹ ਦੇਣੀ ਪੈ ਜੂਗੀ, ਹੈਨਾ।
ਹੂੰ ਹੂੰ
ਪੰਜਾਬ 'ਚ ਰੋਜ਼ 20 ਕਰੋੜ ਦੀ ਸਬਸਿਡੀ ਹੈ ਤੇ ਬਿਜਲੀ ਸਬਸਿਡੀ ਤੇ ਬੱਸਾਂ ਦੇ ਮੁਫਤ ਵਾਲੇ ਭਾੜੇ ਤੋਂ ਉਤਾਰ ਨਹੀਂ ਹੋ ਰਹੇ, ਕੇਂਦਰ ਤੋਂ ਤੁਹਾਤੋਂ ਆਪਣੇ ਫੰਡ ਲਿਆ ਨਹੀਂ ਹੋ ਰਹੇ, ਤੁਸੀਂ ਸਕੂਲਾਂ ਦੇ ਫੰਡ ਲੈਣ ਲਈ ਸਕੂਲਾਂ ਦੇ ਫੱਟੇ ਵੀ ਬਦਲਣ ਨੂੰ ਤਿਆਰ ਹੋ, ਆਪਣੇ ਮੁਹੱਲਾ ਕਲੀਨਿਕਾਂ ਦੇ ਫੱਟੇ ਵੀ ਲਾਉਣ ਨੂੰ ਤਿਆਰ ਹੋ, ਹੈਨਾ, ਤੇ ਲੈਂਡ ਕਰੂਜ਼ਰ ਗੱਡੀਆਂ ਲੈਣ ਲਈ ਤੁਹਾਡੇ ਕੋਲ ਪੈਸਾ ਹੈਗਾ।
ਹੂੰ ਹੂੰ
ਠੀਕ ਹੈ, ਜੇ ਸੱਚਮੁੱਚ ਇਹ ਮਸਲਾ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਗੱਡੀ ਕਮਜ਼ੋਰ ਹੈ, ਹੁਣ ਖਰਾਬ ਹੋ ਸਕਦੀ ਹੈ, ਕਿਤੇ ਪਹੁੰਚਣ 'ਚ ਦੇਰੀ ਹੋ ਸਕਦੀ ਹੈ, ਜਨਾਬ ਇੱਕ ਗੱਡੀ ਨਵੀਂ ਲੈ ਲਓ।
ਜੀ।
ਜੇ ਪਿਛਲੇ ਅਫਸਰ ਅਮਲਾ ਫਾਲਾ ਚਮਚਿਆਂ ਦੀ ਗੱਡੀਆਂ ਪਿੱਛੇ ਵੀ ਰਹਿ ਜਾਣਗੀਆਂ, ਕੀ ਫਰਕ ਪੈਂਦਾ?
ਹੂੰ
ਮੁੱਖ ਮੰਤਰੀ ਸਾਹਿਬ ਨੇ ਪਹੁੰਚਣਾ, ਉਹਨਾਂ ਮੂਹਰੇ ਸਕਿਉਰਟੀ ਵਾਲੀ ਗੱਡੀ, ਚਲੋ 2 ਲੈ ਲਓ, 3 ਲੈ ਲਓ, 4 ਲੈ ਲਓ, 40 ਕਰੋੜ ਦਾ ਖਰਚਾ ਆਉਣਾ ਤੇ 14 ਨਵੀਆਂ ਗੱਡੀਆਂ ਲੈਣੀਆਂ।
ਜੀ। ਜੀ।
ਪੰਜਾਬ ਹਰ ਮਹੀਨੇ 4000 ਕਰੋੜ ਦਾ ਕਰਜ਼ਾ ਚੁੱਕ ਰਿਹਾ, ਔਸਤਨ 4000 ਕਰੋੜ ਦਾ ਕਰਜ਼ਾ ਹਰ ਮਹੀਨੇ ਚੁੱਕਿਆ ਜਾ ਰਿਹਾ ਤੇ 4 ਲੱਖ ਕਰੋੜ ਤੋਂ ਪਾਰ ਹੋ ਜਾਣਾ ਇਹ ਵਿੱਤੀ ਵਰ੍ਹੇ 'ਚ ਸਾਡਾ ਕੁੱਲ ਕਰਜ਼ਾ।
ਹੂੰ ਹੂੰ ਹੂੰ
ਤੇ ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ? ਤੇ ਇਹ ਆਮ ਆਦਮੀ ਪਾਰਟੀ ਸਰਕਾਰ, ਉਹ ਕਹਿੰਦਾ ਕੋਈ ਜੀਵੇ ਕੋਈ ਮਰੇ, ਸੁਥਰਾ ਘੋਲ ਪਤਾਸੇ ਪੀਵੇ।
ਜੀ।
ਅਗਲੇ ਕਹਿੰਦੇ ਸਾਨੂੰ ਕੀ, ਮਸਾਂ ਤਾਂ ਹੁਣ ਬਟੇਰ ਤੇ ਪੈਰ ਆਇਆ, ਪੈਰ ਥੱਲੇ ਬਟੇਰਾ, ਹੁਣ ਲਓ ਸਵਾਦ। ਇਹ ਹੁਣ ਫਿਰ ਆਮ ਆਦਮੀ ਵਾਲੇ ਖਾਸੇ ਖਾਸ ਬਣ ਗਏ ਜਨਾਬ।
ਹੂੰ। ਅੱਛਾ ਦੀਪਕ ਜੀ, ਸੀਐਮ ਭਗਵੰਤ ਮਾਨ ਨੂੰ ਆੜੇ ਹੱਥੀਂ ਲਿਆ ਪ੍ਰਗਟ ਸਿੰਘ ਨੇ ਵੀ, ਪ੍ਰਗਟ ਸਿੰਘ ਕੀ ਕਹਿ ਰਹੇ ਨੇ?
ਪ੍ਰਗਟ ਸਿੰਘ ਹੋਰਾਂ ਦਾ ਸਵਾਲ ਕਾਫੀ ਵਾਜਬ ਹੈ, ਜਿਹੜਾ ਸਵਾਲ ਮੈਨੂੰ ਲੱਗਦਾ ਪ੍ਰਤਾਪ ਬਾਜਵੇ ਨੂੰ ਕਰਨਾ ਚਾਹੀਦਾ ਸੀ ਵਿਰੋਧੀ ਧਿਰ ਦੇ ਲੀਡਰ ਨਾਤੇ, ਜਿਹੜਾ ਸਵਾਲ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਨਾਤੇ ਰਾਜਾ ਵੜਿੰਗ ਨੂੰ ਕਰਨਾ ਚਾਹੀਦਾ ਸੀ, ਜਿਹੜਾ ਸਵਾਲ ਬਲਵਿੰਦਰ ਭੁੱਲਰ, ਸੁਖਬੀਰ ਬਾਦਲ, ਦਲਜੀਤ ਚੀਮਾ ਹੋਰਾਂ ਨੂੰ ਕਰਨਾ ਚਾਹੀਦਾ ਸੀ, ਹੈਨਾ।
ਹੂੰ ਹੂੰ ਹੂੰ
ਉਹ ਹੋਰ ਛੱਡੋ, ਮੈਂ ਕਹਿੰਦਾ ਸੁਨੀਲ ਜਾਖੜ ਕਰ ਲੈਂਦੇ ਉਹ ਸਵਾਲ, ਹੈਨਾ।
ਜੀ,
ਤੇ ਉਹ ਸਵਾਲ ਕਰ ਰਹੇ ਨੇ ਪ੍ਰਗਟ ਸਿੰਘ। ਪ੍ਰਗਟ ਸਿੰਘ ਕਹਿੰਦੇ ਵੀ ਪ੍ਰਧਾਨ ਮੰਤਰੀ ਜੀ ਆਏ ਸੀ ਤੁਹਾਡੀ ਰਾਜਧਾਨੀ 'ਚ, ਗ੍ਰਹਿ ਮੰਤਰੀ ਜੀ ਆਏ ਸੀ ਰਾਜਧਾਨੀ 'ਚ, ਤੁਸੀਂ ਪ੍ਰੋਗਰਾਮਾਂ ਚੁਟਕਲੇ ਸੁਣਾਉਣ ਤੁਰੇ ਰਹਿੰਦੇ ਹੋ।
ਹੂੰ
ਕਹਿੰਦੇ ਉੱਥੇ ਜਾਂਦੇ ਨਾ, ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਕਿ ਵੀ ਚੰਡੀਗੜ੍ਹ ਦਾ ਮਸਲਾ, ਆਪਾਂ ਇਕੱਲੇ ਗੱਲ ਕਰ ਰਹੇ ਸੀ ਨਾ ਇਸ ਮਸਲੇ ਕਿ ਉਹਨਾਂ ਨੇ ਕਿਸੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਨੇ, ਗ੍ਰਹਿ ਮੰਤਰੀ ਨੇ ਕਿਸੇ ਵੀ ਪੰਜਾਬ ਦੇ ਮਸਲੇ ਤੇ ਉਂਗਲ ਨਹੀਂ ਧਰੀ।
ਹੂੰ ਜੀ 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 ਜੀ। ਹੂੰ
ਤੇ ਪ੍ਰਗਟ ਸਿੰਘ ਉਹਨਾਂ ਨੇ ਉਸ ਤੋਂ ਅਗਲਾ ਕਦਮ ਕਿਹਾ ਕਿ ਮੁੱਖ ਮੰਤਰੀ ਦਾ ਫਰਜ਼ ਬਣਦਾ ਸੀ ਉੱਥੇ ਚਲੇ ਜਾਂਦੇ, ਉਸ ਸਮਾਗਮ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਦੇ ਕਿ ਜਨਾਬ ਚੰਡੀਗੜ੍ਹ ਆਏ ਹੋ, ਆ ਮਸਲਾ ਨਿਬੇੜ ਕੇ ਜਾਓ, ਕੀ ਕਰੀ ਜਾਂਦੇ ਹੋ ਹਰਿਆਣੇ ਨੂੰ ਇੱਥੇ ਪਲਾਟ ਕੱਟ ਕੱਟ ਕੇ ਦੇਈ ਜਾਂਦੇ ਤੁਸੀਂ ਤਾਂ।
ਹੂੰ ਜੀ।
ਕਹਿੰਦੇ ਤੁਸੀਂ ਕਹਿੰਦੇ ਦਿੱਲੀ ਜਾ ਕੇ ਤਾਂ ਕੀ ਕਰਨੀ ਸੀ, ਘਰੇ ਆਏ ਤੇ ਨਹੀਂ ਜਾ ਕੇ ਤੁਸੀਂ ਆਪਣੀ ਗੱਲ ਰੱਖ ਸਕੇ।
ਹੂੰ
ਇਸ ਗੱਲੋਂ ਉਹਨਾਂ ਨੇ ਰੋਸਾ ਪ੍ਰਗਟਾਇਆ ਕਿ ਘੱਟੋ ਘੱਟ ਪੰਜਾਬ ਦੇ ਮਸਲਿਆਂ ਦੀ ਚਾਰਜੋਈ ਕਰੋ, ਕਿੰਨੇ ਹੀ ਮਸਲੇ ਕੇਂਦਰ ਮੂਹਰੇ ਸਾਡੇ ਅਟਕੇ ਹੋਏ ਨੇ, ਕੇਂਦਰ ਉਹਨਾਂ ਤੇ ਪੈਰਵੀ ਨਹੀਂ ਕਰ ਰਿਹਾ, ਜਿਹਦਾ ਨਤੀਜਾ ਪੰਜਾਬ ਭੁਗਤ ਭੋਗੀ ਹੋ ਰਿਹਾ, ਚਾਹੇ ਉਹ ਪਾਣੀਆਂ ਦਾ ਮਸਲਾ ਹੁਣ, ਚਾਹੇ ਉਹ ਕਿਸਾਨੀ ਦਾ ਮਸਲਾ ਹੁਣ, ਚਾਹੇ ਉਹ ਚੰਡੀਗੜ੍ਹ ਦਾ ਮਸਲਾ ਹੁਣ, ਇਹਨਾਂ ਮਸਲਿਆਂ ਤੇ ਤੁਸੀਂ ਪ੍ਰਧਾਨ ਮੰਤਰੀ ਤੱਕ ਆਵਾਜ਼ ਤਾਂ ਚੁੱਕੋ।
ਹੂੰ ਹੂੰ
ਸੋ ਕਿੱਥੇ ਹੈ ਤੁਹਾਡਾ ਟਵੀਟ, ਕਿੱਥੇ ਹੈ ਤੁਹਾਡਾ ਬਿਆਨ? ਤੁਸੀਂ ਇਸ ਮਸਲੇ ਤੇ ਮੂੰਹ ਨਹੀਂ ਖੋਲ ਰਹੇ।
ਜੀ।
ਘੱਟੋ ਘੱਟ ਜੇ ਮਿਲਣ ਨਹੀਂ ਜਾਣਾ ਸੀ ਉਸ ਦਿਨ ਤੁਹਾਡਾ ਬਿਆਨ ਤਾਂ ਹੁੰਦਾ ਜਿਸ ਦਿਨ ਪ੍ਰਧਾਨ ਮੰਤਰੀ ਆ ਰਹੇ ਸੀ ਉਰੇ।
ਹੂੰ ਹੂੰ
ਇਸ ਲਈ ਇਹ ਸਵਾਲ ਬਹੁਤ ਵਾਜਬ ਹੈ। ਹਾਂ, ਇਸ ਦੇ ਵਿੱਚੋਂ ਕੁਝ ਸਿਰਫ ਇਸ ਪੱਖ ਤੋਂ ਦੇਖਿਆ ਜਾਊਗਾ ਕਿ ਵੀ ਇੱਕ ਪਾਰਟੀ ਦੇ ਲੀਡਰ ਨੇ ਬਿਆਨ ਦਿੱਤਾ, ਇਸ ਲਈ ਹੋ ਸਕਦਾ ਸਰਕਾਰ ਇਹਦਾ ਜਵਾਬ ਨਾ ਦੇਵੇ। ਹੈਂ, ਜਿਹੜੀ ਸਰਕਾਰ ਕਹਿੰਦੀ ਸੀ ਅਸੀਂ 3 ਕਰੋੜ ਲੋਕਾਂ ਨੇ ਚੁਣ ਕੇ ਦਿੱਤੀ, ਅਸੀਂ ਲੋਕਾਂ ਨੂੰ ਜਵਾਬਦੇਹ ਹਾਂ। ਸੋ ਪ੍ਰਗਟ ਸਿੰਘ ਕਹਿੰਦਾ ਉਹਨਾਂ ਲੋਕਾਂ 'ਚ ਮੈਂ ਵੀ ਆਉਣਾ, ਮੇਰੇ ਸਵਾਲ ਦਾ ਵੀ ਜਵਾਬ ਦੇ ਦਿਓ।
ਹੂੰ ਦੀਪਕ ਜੀ, ਇਹ ਦੱਸਿਓ, ਹਰਿਆਣਾ ਦੀ ਸਰਕਾਰ ਨੇ ਫਿਲਹਾਲ ਕਿਸਾਨਾਂ ਨੂੰ ਦਿੱਲੀ ਜਾਣ ਵਾਸਤੇ ਰਾਹ ਨਹੀਂ ਦੇਣਾ ਜੀ?
ਬਿਲਕੁਲ ਜੀ, ਲੰਮੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਹੈ ਕਿ ਹਰਿਆਣਾ ਸਰਕਾਰ ਕਹਿ ਰਹੀ ਹੈ ਜੀ ਸ਼ਰਤ ਆਧਾਰਿਤ ਰਸਤਾ ਦੇਵਾਂਗੇ ਜੀ, ਦਿੱਲੀ ਤੋਂ ਮਨਜ਼ੂਰੀ ਲਿਆਓ ਜੀ, ਦਿੱਲੀ 'ਤੇ ਥਾਂ ਬੁੱਕ ਕਰਾਓ ਜੀ।
ਹੂੰ ਹੂੰ
ਇੱਧਰ ਕਿਸਾਨਾਂ ਨੇ 5 ਤਰੀਕ ਤੱਕ ਐਲਾਨ ਕੀਤਾ ਵੀ ਕਿ ਫਾਰਮ ਭਰਾ ਲਓ ਵੀ ਜਿਨ੍ਹਾਂ ਨੇ ਇਸ ਜਥੇ ਸ਼ਾਮਲ ਹੋਣਾ ਹੈ। ਉਹਦੇ ਵਿੱਚ ਇੱਕ ਫਾਰਮ ਦੇ ਵਿੱਚ ਇਹ ਵੀ ਹੈਗਾ ਕਿ ਆਪਣਾ ਨਾਮ, ਫੋਟੋ, ਪਤਾ, ਸਾਰੀ ਜਾਣਕਾਰੀ, ਆਧਾਰ ਕਾਰਡ ਦਾ ਨੰਬਰ ਵੀ ਹੋਵੇ, ਤੇ ਜੇ ਤੁਸੀਂ ਉਚੇਚੇ ਤੌਰ ਤੇ ਮਰਜੀਬੜੇ ਵਾਲੇ ਜਥੇ ਜਾਣਾ ਚਾਹੁੰਦੇ ਹੋ, ਭਾਵ ਜਿਹੜੇ ਜਥੇ ਮੂਹਰੇ ਚੱਲਣਗੇ ਉਹਨਾਂ ਦੀ ਇੱਕ ਵੱਖਰੀ ਟ੍ਰੇਨਿੰਗ ਹੋਊਗੀ ਕਿ ਆਪਾਂ ਪੁਲਿਸ ਨਾਲ ਟਕਰਾਉਣਾ ਨਹੀਂਗਾ, ਆਪਾਂ ਸ਼ਾਂਤ ਰਹਿਣਾ ਤੇ ਜੇਕਰ ਜਾਨ ਵੀ ਦੇਣੀ ਪਵੇ ਜਾਨ ਦੇ ਦੇਣੀ, ਸ਼ਹਾਦਤ ਕਰਨੀ ਹੈ।
ਹੂੰ ਹੂੰ ਜੀ। ਹੂੰ
ਸੋ ਪਿੱਛੇ ਬਾਕੀ ਕਿਸਾਨ ਚੱਲਣਗੇ। ਉਹ ਜਿਹੜੀ ਟ੍ਰੇਨਿੰਗ ਵਾਲੀ ਇਹ ਪ੍ਰਕਿਰਿਆ ਜਾਂ ਫਾਰਮ ਭਰਾਏ ਜਾ ਰਹੇ ਨੇ, ਇਹਦੀ ਸੂਚਨਾ ਨੇ ਹਰਿਆਣਾ ਨੂੰ ਫਿਕਰ 'ਚ ਪਾਤਾ।
ਜੀ।
ਹਰਿਆਣੇ ਵਾਲੇ ਕਹਿੰਦੇ ਵੀ 6 ਤਰੀਕ ਨੂੰ ਕਿਸਾਨਾਂ ਨੇ ਤੁਰਨ ਦਾ ਤੈਅ ਕੀਤਾ।
ਹੂੰ ਹੂੰ
6 ਤਰੀਕ ਦੇ ਹਿਸਾਬ ਨਾਲ ਜੇ ਇੱਕ ਦਿਨ ਚੋਂ 40 ਕਿਲੋਮੀਟਰ ਤੁਰਦੇ ਨੇ ਸ਼ੰਭੂ ਬਾਰਡਰ ਤੋਂ, ਤਾਂ ਕਹਿੰਦੇ ਵੀ ਉਹ 6, 7, 8, 9 ਚੌਥੇ ਦਿਨ ਉਹ ਪਾਣੀਪਤ ਪਹੁੰਚਣਗੇ।
ਜੀ। ਹੂੰ ਹੂੰ ਜੀ।
ਤੇ ਜਿੱਦਣ 9 ਤਰੀਕ ਨੂੰ ਜੇ ਪਾਣੀਪਤ ਪਹੁੰਚਦੇ ਨੇ, 9 ਤਰੀਕ ਨੂੰ ਪਾਣੀਪਤ ਆਉਣਾ ਨਰਿੰਦਰ ਮੋਦੀ ਨੇ।
ਜੀ।
ਸੋ ਉਹਨਾਂ ਨੂੰ ਇਹ ਫਿਕਰ ਹੈ ਕਿ ਉਹ ਕਿਤੇ ਉਹਦੀ ਸਟੇਜ ਦੇ ਉੱਤੇ ਨਾ ਕਾਬਜ ਹੋ ਜਾਣ ਜਾਂ ਉਹਦੇ ਸਮਾਗਮ 'ਚ ਰੰਗ 'ਚ ਭੰਗ ਨਾ ਸਾਡੇ ਪੈ ਜਾਵੇ। ਨਾਇਬ ਸੈਣੀ ਨੂੰ ਇਹ ਹੈ ਕਿ ਆਉਂਦੇ ਮੇਰੇ ਲੱਡੂ ਵਾਲਿਆਂ ਦੇ ਉੱਤੇ ਕਿਤੇ ਰੇਤ ਨਾ ਭੁੱਖ ਹੋ ਜਾਵੇ, ਇਸ ਲਈ ਉਹ ਇਸ ਪ੍ਰਕਿਰਿਆ ਤੋਂ ਘਬਰਾ ਰਹੇ ਨੇ।
ਹੂੰ
ਸੋ ਇਸ ਲਈ ਉਹ ਚਾਹੁੰਦੇ ਨੇ ਕਿ ਅਜੇ ਮਨਜ਼ੂਰੀ ਨਾ ਦਈਏ, 6 ਵਾਲੀ ਤਰੀਕ ਟਾਲੀਏ, ਕਿਉਂਕਿ ਆਹ ਫਾਰਮਾਂ ਦੀ ਜਾਣਕਾਰੀ ਜਦੋਂ ਉਹਨਾਂ ਨੂੰ ਮਿਲੀ ਜਾਂ ਇਹ ਮਰਜੀਬੜੇ ਜੱਥੇ ਵਾਲਿਆਂ ਦੀ ਜਾਣਕਾਰੀ ਮਿਲੀ ਕਿ ਉਹ ਸ਼ਹਾਦਤ ਦੇਣ ਤੱਕ ਲਈ ਤਿਆਰ ਨੇ, ਇਹਦੇ ਵਿੱਚ ਉਹਨਾਂ ਨੂੰ ਫਿਕਰ ਪਿਆ ਕਿ 9 ਤਰੀਕ ਨੂੰ ਕਿਤੇ ਪਾਣੀਪਤ ਦੀ ਜੰਗ ਨਾ ਹੋ ਜਾਵੇ, ਮੁੜ ਕੇ ਪਾਣੀਪਤ ਦੀ ਲੜਾਈ ਆਪਾਂ ਪੜ੍ਹਦੇ ਸੀ ਨਾ ਛੋਟੇ ਹੁੰਦੇ, ਸੋ ਕਿਤੇ ਉਹ ਕੰਮ ਨਾ ਹੋ ਜਾਵੇ ਕਿ ਸੋ ਇਸ ਲਈ ਉਹ ਤੋਂ ਡਰਦੀ ਆ ਹੁਣ ਸਰਕਾਰ ਜੀ।
ਜੀ। ਜੀ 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 ਜੀ। ਹੂੰ
ਹਾਂ, ਪਰ ਕੁਝ ਤਰ੍ਹਾਂ ਕਹਿੰਦੀ ਹੈ ਕਿ ਚਿੰਤਾ ਨਾ ਕਰੋ ਵੀ ਇਹ ਦਿਖਾਵੇ ਦਾ ਡਰਾਵਾ, ਇਹ ਦਿਖਾਵੇ ਦਾ ਭੈ ਆ, ਅਸਲ 'ਚ ਤਾਂ ਇਹ ਫਿਕਸ ਮੈਚ ਹੈ, ਜਦੋਂ ਸਰਕਾਰਾਂ ਝੰਡੀ ਦਿਖਾਉਣਗੀਆਂ ਤੇ ਤੁਰ ਪੈਣਗੇ, ਇੱਥੋਂ ਤੱਕ ਵੀ ਕਿਹਾ ਜਾ ਰਿਹਾ।
ਹੂੰ ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ। ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
Thank you.